23 ਸਤੰਬਰ 2025 ਹੈ, ਰਾਤ ਦੇ 9 ਵੱਜ ਚੁੱਕੇ ਨੇ। ਜੇ ਆਪਾਂ ਮੌਸਮ ਦੀ ਗੱਲ ਕਰੀਏ ਤਾਂ ਇਸ ਸਮੇਂ 24, 25, 26 ਸਤੰਬਰ 2025 ਦੇ ਦਰਮਿਆਨ ਗੰਗਾਨਗਰ, ਹਨੂੰਮਾਨਗੜ੍ਹ ਤੋਂ ਲੈ ਕੇ ਪੂਰਾ ਪੰਜਾਬ, ਪਹਾੜ, ਹਰਿਆਣਾ, ਸਾਰਾ ਹੀ ਇਲਾਕਾ ਆਮ ਤੌਰ ਤੇ ਖੁਸ਼ਕ ਬਣਿਆ ਰਹੇਗਾ। ਬੜੀ ਸੋਹਣੀ ਜਿਹੜਾ ਹੈਗਾ ਉੱਤਰ ਪੱਛਮ, ਦੱਖਣ ਪੱਛਮ ਦੀਆਂ ਹਵਾਵਾਂ ਉਹ ਚੱਲ ਰਹੀਆਂ ਨੇ, ਜਿਹੜੀ ਕਰਕੇ ਕਿਤੇ ਸ਼ੀਥ ਬਲਾਈਟ ਸੀਗੀ ਜਾਂ ਕਿਤੇ ਜਿਹੜਾ ਹੈਗਾ ਬੈਕਟੀਰੀਅਲ ਬਲਾਈਟ ਸੀਗੀ, ਤਾਂ ਬਿਮਾਰੀਆਂ ਤੋਂ ਕਾਫੀ ਹੱਦ ਤੱਕ ਜਿਹੜੀ ਹੈਗੀ ਰਾਹਤ ਮਿਲੀ ਹੋਈ ਹੈ। ਬਿਮਾਰੀਆਂ ਜਿੱਥੇ ਸੀ ਉੱਥੇ ਰੁਕੀਆਂ ਹੋਈਆਂ। ਤਾਂ ਇਹ ਚੀਜ਼ ਅਗਲੇ ਕੁਝ ਦਿਨਾਂ ਤੱਕ ਮੋਟਾ-ਮੋਟਾ ਦੇਖੀਏ ਤਾਂ 27, 28 ਸਤੰਬਰ 2025 ਤੱਕ ਇਸੇ ਤਰੀਕੇ ਦੇ ਹਾਲਾਤ ਬਣੇ ਰਹਿਣ ਦੀ ਸੰਭਾਵਨਾ ਹੈ। ਭਾਰਤੀ ਮੌਸਮ ਵਿਭਾਗ ਨੇ ਅੱਜ ਇਹ ਐਲਾਨ ਕੀਤਾ ਕਿ ਲਗਭਗ ਅੱਧੇ ਪੰਜਾਬ ਦੇ ਵਿੱਚੋਂ, ਜਿਵੇਂ ਕਿ ਕਹਿ ਲਓ ਕਿ ਮਾਨਸੂਨ ਦੀ ਜਿਹੜੀ ਰੇਖਾ ਹੈ, ਪਿੱਛੇ ਹਟ ਰਹੀ ਰੇਖਾ ਤਰਨਤਾਰਨ, ਸੰਗਰੂਰ, ਜੀਂਦ, ਰੋਹਤਕ, ਟੋਂਕ ਉੱਤੋਂ ਦੀ ਹੋ ਕੇ ਗੁਜ਼ਰ ਰਹੀ ਹੈ। ਜੇਕਰ ਅਸੀਂ ਆਪਣੇ ਵੀਰ ਬਲਜਿੰਦਰ ਮਾਨ ਦੀ ਪ੍ਰੈਡਿਕਸ਼ਨ ਦੇਖਦੇ ਹਾਂ, ਬਲਜਿੰਦਰ ਮਾਨ ਵੀਰ ਦੇ ਅਨੁਸਾਰ ਮਾਨਸੂਨ ਪੰਜਾਬ ਦੇ ਵਿੱਚੋਂ ਪਿੱਛੇ ਹਟ ਚੁੱਕਾ ਹੈ। ਤਾਂ ਕੁੱਲ ਮਿਲਾ ਕੇ ਜੇ ਨਹੀਂ ਹਟਿਆ ਤਾਂ ਹਟ ਜਾਵੇਗਾ। ਅਗਲੇ ਜਿਹੜੇ ਹੈਗੇ ਕੁਝ ਦਿਨਾਂ ਦੇ ਵਿੱਚ ਮਾਨਸੂਨ ਦੇ ਪਿੱਛੇ ਹਟਣ ਵਾਸਤੇ ਮਾਹੌਲ ਅਨੁਕੂਲ ਹੈ। ਇਸ ਸਮੇਂ ਪਹਾੜ ਵੀ ਸ਼ਾਂਤ ਹੈ ਕਿ ਨਹੀਂ ਕੋਈ ਭਾਰੀ varkha, ਕੋਈ ਭਾਰੀ ਤੂਫਾਨ, ਇਹੋ ਜਿਹਾ ਕੋਈ ਆਸ਼ੰਕਾ ਨਹੀਂ ਹੈਗੀ। ਮੌਸਮ ਚੰਗਾ ਤੇ ਸੁਹਾਵਣਾ ਇਹ ਬਣਿਆ ਰਹੇਗਾ। 27, 28 ਤਰੀਕ ਤੱਕ ਕਿਸੇ ਵੀ ਕਿਸਮ ਦੀ varkha ਜਾਂ ਹੋਰ ਚੀਜ਼ਾਂ ਤੋਂ ਇਨਕਾਰ ਕਰਦੇ ਹਾਂ।